ਪਿੰਡਾਂ ਸਭਾ ਹਲਕਾ ਡੇਰਾ ਬਾਬਾ ਨਾਨਕ ਅੰਦਰ ਪਿੰਡ ਦੇ ਪਿੰਡ ਆਲੀ ਨੰਗਲ ਵਿੱਚ ਉਸ ਸਮੇਂ ਮਾਹੌਲ ਗਮਗੀਨ ਹੋ ਗਿਆ ਜਦੋਂ ਦੋਸਤ ਸਕੇ ਭਰਾਵਾਂ ਦੀ ਦਿਲ ਦਾ ਦੌਰਾ ਪੈਣ ਕਰਡ ਮੌਤ ਹੋ ਗਈ ਇਸ ਬੰਦੇ ਜਾਣਕਾਰੀ ਦਿੰਦਾ ਹੋਇਆ ਮ੍ਰਿਤਕ ਭਰਾਵਾਂ ਦੇ ਚਚੇਰੇ ਭਰਾ ਅਤੇ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਬਲਵਿੰਦਰ ਸਿੰਘ ਆਪਣੇ ਪਰਿਵਾਰਿਕ ਮੈਂਬਰਾਂ ਦੇ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਜਿਸ ਨੂੰ ਇੱਕਦਮ ਕਮਰਾੜ ਮਹਿਸੂਸ ਹੋਈ ਤਾਂ ਉਸਨੂੰ ਤੁਰੰਤ ਬਟਾਰਾ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਉਹਨਾਂ ਦੱਸਿਆ ਕਿ ਜਦ ਇਸੇ ਮੌਕੇ ਖਬਰ ਉਸੇ ਵੱਡੇਪਰਾ ਨੂੰ ਦਿੱਤੀ ਗਈ ਜੋ ਕਿ ਲੁਧਿਆਣਾ ਦੀ ਇੱਕ ਨਿੱਜੀ ਕੰਪਨੀ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਹੈ ਤਾਂ ਉਸ ਵੱਲੋਂ ਭਰਾ ਦੀ ਮੌਤ ਦਾ ਦੁੱਖ ਨਾ ਸਹਾਰਦੇ ਹੋਏ ਉਸਨੂੰ ਇੱਕਦਮ ਦਿਲ ਦਾ ਦੌਰਾ ਪੈ ਗਿਆ ਜਿਸ ਨੂੰ ਵੀ ਕੰਪਨੀ ਦੇ ਅਧਿਕਾਰੀਆਂ ਵੱਲੋਂ ਚੰਡੀਗੜ੍ਹ ਵੀ ਖੇਲੇ ਜਾਇਆ ਗਿਆ ਜਿੱਥੇ ਕਿ ਉਸਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਖਾਲਸਾ ਵਾਇਗੁਰ ਦੀ ਫਤਿਹ ਇਹ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਉਹ ਐ ਇਕੱਠੇ ਚਾਹ ਪਣੀ ਪੀਤੇ ਪਤਾ ਨਹੀਂ ਦੋ ਮਿੰਟਾਂ ਰੋਟਣ ਨੂੰ ਕੀ ਹੋ ਗਿਆ ਅਟਕ ਹੋ ਗਿਆ ਉਹਨੂੰ ਲੈ ਕੇ ਗਏ ਆਉਣ ਦੇ ਖੜੇ ਪਹਿਲਾਂ ਫਿਰ ਬਟਾਲੇ ਖੜਿਆ ਬਟਾਲੇ ਜਾ ਕੇ ਜਦੋਂ ਉਹਨਾਂ ਕੋਈ ਕੁਝ ਲਾਇਆ ਤੇ ਉਹਨੂੰ ਆਟਾ ਕਾ ਗਿਆ ਉਹਦੀ ਮੌਤ ਹੋ ਗਈ ਇਹ ਦੂਸਰਾ ਜਿਹੜਾ ਇਹ ਰਾਕੇ ਆਰਸੀ ਲੁਧਿਆਣੇ ਉੱਥੇ ਉਹ ਵੀ ਅਗਨ ਕੀ ਗੱਲ ਹੋਈ ਉਹਨੂੰ ਉੱਥੇ ਟੈਗ ਹੋ ਗਿਆ ਜਿਹੜੀ ਕੰਪਨੀ ਚ ਕੰਮ ਕਰਦਾ ਸੀ ਪੀਸੀਐਸ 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 ਕਰਦਾ ਸੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਮਰ ਬਿਮਾਰ ਬੜਾ ਉਹਨੂੰ ਹਸਪਤਾਲ ਦਾਖਾ ਕਰਾਇਆ ਤੇ ਦਾਖਲ ਤੋਂ ਫਿਰ ਉਹਨੇ ਨਹੀਂ ਕਰਾਇਆ ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਦਾਖਾ ਕਰਾਇਆ ਤੇ ਫੇਰ ਲੈ ਕੇ ਤੇ ਆਏ ਨਹੀਂ ਰਾਤ ਦੇ 12:00 ਵਜੇ ਦੇਖੋ ਕਿ ਉਹ ਵੀ ਦੇਖੋ ਆਪਾਂ ਕੀ ਕੰਪਨੀ ਤੋਂ ਕੀ ਫੈਰਮਾਨ ਕਰਦੇ ਆਪਾਂ ਗਰੀਬ ਆਦਮੀ ਨੇ ਉਹਨਾਂ ਨੂੰ ਕੋਈ ਨੌਕਰੀ ਨਾ ਕਰੀ ਕੋਈ ਬੱਚੇ ਨੂੰ ਦਵਾ ਸਕਦੇ ਨਹੀਂ ਤੇ ਦਵਾ ਦੇ ਕੋਈ ਮਦਦ ਮੌਤ ਕਰਨ ਦੇ ਜਿਹੜੇ ਜੇਟੀ ਵਿਆਹ ਹੋ ਗਿਆ ਲੜਕਾ ਵਿਆਹ ਹੋ ਗਿਆ ਮੋਰ ਮਿਹਰਬਾਨੀ ਕਰਦੇ ਆ ਅੱਜ ਮੱਤ ਕਰੀ ਸਰ ਜਿਹੜੇ ਦੋਵਾਂ ਪਰਮੰਦੇ ਡੈਥ ਹੋਈ ਬਹੁਤ ਹੀ ਦੁਖਦਈ ਘਟਨਾ ਹੈ ਸਰ ਇਸ ਤੋਂ ਵੱਦ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ ਆਏ ਤੇ ਵੱਖ-ਵੱਖ ਸੰ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਸੇ ਸਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪੋ ਆਪਣਾ ਇੱਕ ਕ੍ਰੈਨ ਓਪਰੇਟਰ ਆ ਤੇ ਇੱਕ ਟਰੱਕ ਡਰਾਈਵਰ ਆ ਇਹਨੇ ਪਿੱਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭੱਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਕਾਣ ਕੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਤੇ ਆਪ ਆਪਣੀ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਈ ਹੈ ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਆ ਔਰ 12 ਵਜੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਡੀ ਲੈ ਕੇ ਇੱਕਤ ਨਾ ਵਾਪਰੇ ਅਸੀਂ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲਾਗੇ ਦਕਪੜ ਸਟੇਸ਼ਨ 'ਚ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਮ ਸੁਣਿਆ ਵੀ ਮੌਤ ਹੋ ਗਈ ਤੇ ਉਹਦੇ ਕੋ ਸਹਿਮ ਜਾਂ ਸਦਮੇ ਨੇ ਝੱਲਿਆ ਗਿਆ ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਤਰ੍ਹਾਂ ਦੇਣਾ ਸੀ ਰਾਤੀ ਸਾਢੇ 10:00 ਵਜੇ ਪੌਣੇ 11 ਚੰਡੀਗੜ੍ਹੋਂ ਲਾਸ ਲੱਗ ਕੇ ਆ ਜੀ ਡੱਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ ਸਿਰ ਪਰਿਵਾਰਸ਼ ਵਿੱਚ ਪਿੱਛੇ ਕੌਣ ਕੌਣ ਰਹਿ ਗਏ ਨਾ ਪਰਿਵਾਰ ਤਾਂ ਦੋਹੇ ਭਾਈ ਨੇ ਮਾਤਾ ਵਾ ਪਿਤਾ ਦਾ ਪਹਿਲਾਂ ਦਿਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ ਬਹੁਤ ਜੇ ਅਣਜਾਣ ਬੱਚੇ ਨੇ ਪੜਦੇ ਨੇ ਬੱਚੇ ਕੋਈ ਬੱਚਾ ਨਹੀਂ ਆ ਤੇ ਕੋਈ ਵਹਿ ਜਾ ਵੀ ਨਹੀਂ ਬੱਚਾ ਜੀ ਕੋਈ ਖੁਸ਼ੀ ਖੇੜਾ ਜੇ ਘਰ ਚ ਨਹੀਂ ਕੀਤਾ ਪਰ ਪ੍ਰਮਾਤਮਾ ਨੂੰ ਮੰਨਣ ਵਾਲੇ ਸਨ ਗੁਰਪੁਰਬਾਂ ਤੇ ਮੇਸ਼ਾਨਾ ਨੇ ਸੰਗਤ ਦੀ ਸੇਵਾ ਕਰਨੀ ਨਗਰ ਕੀਰਤਨਾਂ ਦੀ ਇੱਕ ਬਾਤ ਫੇਰੀਆਂ ਸੀ। ਪਰਜ ਉਹਨਾਂ ਦੇ ਨਾਲ ਇਹ ਵੱਡਾ ਟੱਕਾ ਲੱਗਦਾ ਪਰਿਵਾਰ ਨਾਲ ਹੋਇਆ ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ ਜਿੰਮੇਵਾਰੀਆਂ ਮੋਢਿਆਂ ਤੇ ਪੈ ਗਈਆਂ ਨੇ। ਪਰਿਵਾਰ ਤੇ ਵਾਸਤੇ ਬਹੁਤ ਵੱਡਾ ਸਦਮਾ ਮਾਤਾ ਵਾਸਤੇ ਖਾਸ ਕਰਕੇ ਪਤਨੀਆਂ ਵਾਸਤੇ ਨਾ ਬੱਚਿਆਂ ਛੋਟਿਆਂ ਵਾਸਤੇ